ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਆਏ ਹੋ ਸਾਰਿਆਂ ਨੇ ਵਧੀਆ ਹੋਣਗੇ। ਤੁਹਾਨੂੰ ਪਤਾ ਹੀ ਹੈ ਕਿ ਥੋੜੇ ਦਿਨ ਪਹਿਲਾਂ ਆਪਾਂ ਵਿਆਹ ਇੰਜੋਏ ਕੀਤਾ ਸੀਗਾ, ਤੁਸੀਂ ਸਾਰੇ ਵਲੌਗ ਦੇਖੇ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਭਾਬੀ ਦੇ ਘਰੇ ਤੇ ਤੁਹਾਨੂੰ ਦਿਖਾਵਾਂਗੇ ਉੱਥੋਂ ਦੀ ਮਸਤੀ ਤੇ ਬਾਕੀ ਤੁਹਾਨੂੰ ਪਿੰਡ ਵੀ ਦਿਖਾਵਾਂਗੇ ਕਿ ਪਿੰਡ ਕਿੱਦਾਂ ਦਾ ਹੁੰਦਾ ਵਾ, ਘਰ ਦੀ ਚੀਜ਼ ਕਿੰਨੀ ਸਵਾਦ ਹੁੰਦੀ ਆ। ਤੇ ਉੱਥੇ ਆਪਾਂ ਦਿਖਾਵਾਂਗੇ ਬੇਰ ਲੱਗੇ ਤੇ ਆਪਾਂ ਚੱਲੇ ਨਾਨੀ ਘਰੇ ਸਾਰਿਆਂ ਨੇ ਆਪਣੇ। ਮੈਂ ਚਲੋ। ਲਓ ਜੀ, ਆਪਾਂ ਪੈਟਰੋਲ ਪਵਾ ਲਿਆ, ਚੱਲੇ ਆ। ਅੱਗੇ ਦਾ ਮਾਹੌਲ ਦਿਖਾਉਂਦੇ ਆ ਫਿਰ ਤੁਹਾਨੂੰ। ਹੁਣ ਦੇਖੋ ਕਿੰਨੇ ਘੈਂਟ ਲੱਗੇ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ। ਦੇਖੋ ਤੁਸੀਂ ਬੇਰ ਕਿਹਨੇ ਖਾਣੇ ਤੇ ਕਮੈਂਟ ਕਰੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਨਾਨੀ ਕੇ ਘਰੇ ਤਾਂ ਦੇਖੋ ਬੇਰ ਕਿੰਨਾ ਸੋਹਣਾ ਲੱਗਿਆ। ਜਿਨ੍ਹਾਂ ਨੂੰ ਬੇਰ ਪਸੰਦ ਆ, ਸਾਰੇ ਹਾਈ ਕੰਡਾ ਲੱਗ ਗਿਆ। ਕੰਡੇ ਵੀ ਆ ਬੇਰ ਤਾਂ। ਆ ਜਾ ਹੁਣ। ਕਿੰਨਾ ਸੋਹਣਾ ਬੇਰ ਤਾਂ ਬੇਰ ਵਾਲੇ ਆ। ਆ ਪਿੰਡ ਬੇਰ ਆ।
ਖਾਣੀ ਆ।
ਕਿੰਨੀ ਸੋਹਣੀ ਆ।
ਹੂੰ, ਖਾਂਦੀ ਸੀ ਤੂੰ? ਹੂੰ ਹੂੰ। ਖਾ ਨਾ ਨਾ ਖਾ।
ਬੋਲ ਕਿੰਨਾ ਸੋਹਣਾ। ਆ ਜਾਓ ਖਾਣਾ ਤੁਸੀਂ।
ਲੋਕ ਐਂ ਕਰਦੇ ਹਾਏ ਆਪ ਸੁਣ ਗਈ, ਹਾਏ ਉਹ ਜਾਂਦੀ ਉਹ ਕੁੜੀ।
ਆਓ ਜਰਾ ਸਵਾਦ ਭੂਆ।
ਇੱਧਰ ਵੀ ਝਾਕ।
ਹਾਂਜੀ।
ਗਾਨੀ ਹੱਥ ਪਾ ਕੇ ਹੜ ਵੀਡੀਓ ਬਣੀ ਜਾਂਦੀ।
ਗੋਰੀ ਤਾਂ ਤੋਤਾ ਆ ਗਿਆ। ਲਓ ਜੀ, ਆਪਾਂ ਬੇਰ ਖਾਧੇ, ਬਹੁਤ ਸਵਾਦ ਲੱਗੇ ਤੇ ਤੁਹਾਨੂੰ ਪਤਾ ਹੀ ਆਪਾਂ ਤਾਂ ਕੰਧ ਤੇ ਚੜ੍ਹ ਕੇ ਸਾਨੂੰ ਬੇਰ ਬਹੁਤ ਜ਼ਿਆਦਾ ਸਵਾਦ ਆ। ਪੇਂਦੂ ਬੇਰ ਵੀ ਆ, ਦੂਸਰਾ ਛੋਟਾ ਬੇਰ ਵੀ ਇੱਧਰ ਲੱਗਾ ਹੋਇਆ, ਪੇਂਦੂ ਬੇਰ ਇੱਧਰ ਲੱਗਾ ਹੋਇਆ। ਤੁਸੀਂ ਦੇਖ ਸਕਦੇ ਹੋ। ਦੇਖੋ, ਜਿਹਨੂੰ ਬੇਰ ਪਸੰਦ ਆ, ਸਾਰੇ ਜਣੇ ਕਮੈਂਟ ਕਰਕੇ ਦੱਸੋ। ਬਾਕੀ ਝਾੜ ਲੈ ਮੈਂ।
ਹਾਂ ਹਾਂ, ਮਾਮੀ ਜਿਹੜੀ ਆ।
ਆਇਨੇ ਬੇਰ ਤੋੜ ਲੈਣਾ।
ਅਮੇਜ਼ਿੰਗ।
ਆਹ ਕੰਡਾ ਲੜ ਗਿਆ।
ਕੱਚੇ ਡੇ।
ਕੰਡੇ ਵੀ ਵੱਜਦੇ ਪਏ, ਰਾਹ ਤੋੜਨੇ ਪੈਣਗੇ। ਮੁੰਡਾ ਇੱਧਰ ਬਣਾਈ ਚੱਲ ਮੁੱਤ।
ਉਹ ਵਿਛਾਓ ਚਾਦਰ ਐ, ਉਹ ਫੜ ਲਾਂਗੇ ਹੱਥ ਨਾਲ, ਹੱਥ ਫੜ ਲਾਂਗੇ।
ਲਾਲਚ ਬੁਰੀ ਬਲਾ ਹੈ ਹਨਾ।
ਕੰਡੇ ਤਾਂ ਵੱਜਣਗੇ ਫਿਰ, ਜੇ ਖਾਣੇ ਆ ਤਾਂ। ਜੇ ਖਾਣੇ ਆ ਤਾਂ ਕੰਡੇ ਵੱਜਣਗੇ।
ਹੋਰ ਲਾਲਚ ਕਰਦੇ ਤਾਂ ਕੰਡੇ ਬੁਰਾ
ਅਸੀਂ ਪਤਾ ਕਿਸੇ ਵਾਸਤੇ ਲੈਣ ਤਾਂ ਅਸੀਂ ਬੇਰ ਹੀ ਆਏ ਆ। ਮੈਂ ਤਾਂ ਦੱਸਾਂ ਕਿਹੜੇ ਸਾਡੀ ਦੇ ਘਰ ਉਹ ਲੜ ਫੜ ਤੋਂ ਸਮਾਰ ਕੇ ਗਏ।
ਆਏ ਆ ਵੇਰੀ ਦੇ ਤਾਂ ਉਧਰ ਜਾਣਗੇ, ਆ ਵੇਰੀ ਦੇ ਤਾਂ ਉਧਰ ਜਾਣਗੇ, ਉਹਦੇ ਨਹੀਂ ਉਧਰ ਦੇ।
ਉਹਨਾਂ ਦੇ ਵੀਡੀਓ ਬਣਾਉਂਦੇ ਨੇ ਆਪਾਂ।
ਲੜ ਫੜ ਤੋਂ ਸਮਾਰ ਕੇ।
ਕੀ ਕਰਨਾ ਹੁਣ? ਚਾਰਨੀ ਐ ਅੱਗੇ ਤੇ ਵਿੱਚੋਂ ਚਾਰਨੀ ਐ, ਮੈਂ ਕਿ ਥੱਲੇ ਵਿਛਾਉਣਾ
ਹਾਂ, ਹੋਰ ਨਾ ਪਤਾ ਇੱਧਰ ਜਾਂਦੇ।
ਆ ਜਾ ਜਾ ਥੱਲੇ ਡਿੱਗੀ ਆ ਥੱਲੇ ਵੀ।
ਦੇਖ ਮੈਂ ਕਿੰਨੇ ਇਕੱਠੇ ਕਰ ਲਏ। ਹੁਣ ਕੰਧ ਦੇ ਨਾਲ ਲੜ
ਆਹ ਤਾਂ ਫੜ ਕੇ ਕੀੜੇ ਡਿੱਗਦੇ ਨੇ।
ਮੇਰੇ ਤਾਂ ਬਹੁਤ ਲੱਗਦੀ ਆ।
ਜਿਹੜਾ ਹੈਗਾ ਸੀ ਇਹਦੇ ਤੇ ਝਾੜੇ ਨਹੀਂ, ਤਾਂ ਕਰਕੇ ਲੈ ਗਿਆ।
ਤੇ ਉਹ ਡਾਣੀ ਹੋ ਲਿਆ ਚੱਕ ਕੇ
ਆ ਕੇ
ਉਧਰ ਹਿਲਾਈ ਜਾਂਦੇ ਆ।
ਟਾਂਗੀ ਮੁੱਲ ਤੇ ਉਹਨਾਂ ਨੂੰ ਫਿਰ ਆਏ ਜਾਂ ਕੰਮ ਘਰੇ ਕੰਮ ਨਾ ਫਰਕ ਨਹੀਂ ਹੈਗਾ।
ਚਲਾ ਜਾ ਬਸ। ਝੂਟੇ ਝੂਟੇ ਮਾਰਦੇ
ਆਏ ਨਹੀਂ ਹੁੰਦੇ ਬਾਈ।
ਉਹ ਤਾਂ ਕਰੀਰ ਉਗਾ ਦੇ ਭੈਣ ਦੇ
ਕੰਡੇ ਵੱਜਦੇ, ਕੰਡੇ ਵੀ
ਹਾਈ ਦੇ ਜਾਣਾ ਹਾਈ ਦੇ
ਕਰੀਰ ਇਹਨੇ ਉਗਾ ਦੇ ਉਹਨੇ।
ਵੱਜਦੇ ਆ।
ਕਰੀਰ ਉਗਾ ਲਏ ਉਹਨੇ ਬਸ।
ਲਈ ਜਾਂਦੇ ਨਾ।
ਮਜ਼ਾ ਆ ਗਿਆ,
ਖਾਈ ਜਾਂਦੀ ਬੇਰ।
ਮੱਛੀ ਮਜ਼ਿਆਂ ਦੀ।
ਮਜ਼ਾ ਹੀ ਆ ਗਿਆ। ਓ ਤਾੜੀ
ਬਸ ਅਸਰਾ ਧਿਆਨ ਨਾਲ ਖਿੱਚ
thank you ਸਾਕੇ।
ਤੂੰ ਪਾਸੇ ਮਨਜੀਤ, ਤੇਰੀ ਵੀਡੀਓ ਬਣਦੀ ਵਿੱਚ।
ਆਏ ਨਾ ਬਈ, ਆਏ ਤਾਂ ਕੱਚੇ ਡਿੱਗਦੇ ਆ ਦੇ।
ਇੱਧਰ ਕਰੋ ਐ, ਮੈਂ ਤਾਂ ਐ ਮਾਰੂ।
ਬਸ ਉਹੀ ਰੱਖ ਲੈ, ਉਹੀ ਰੱਖ ਲੈ।
ਹੱਥ ਲੱਥੇ ਜਾਂਦੇ ਹਨਾ
ਅਗਰਾਂ ਤੇ ਖੜ ਜਾ
ਖੜ ਕੇ।
ਬਸ ਬਣ ਗਈ ਵੀਡੀਓ।
ਭਾਬੀ ਇੱਧਰ ਆਓ। ਲਓ ਜੀ ਸੈਨਾ ਜ਼ਹਿਰ ਤੋੜ ਲਿਆ। ਉਧਰ ਦੇਖੋ, ਇੱਕ ਬੰਦਾ ਚੱਕੀ ਜਾਂਦਾ। ਬਾਈ ਹੈਲੋ ਗਾਇਸ।
ਹੈਲੋ, ਖਾ ਲਓ ਬੇਰ।
ਖਾ ਲਓ ਫੇਰ।
ਕੱਚੇ ਨਾ ਉਹ ਕਰ।
ਵਿੱਚ ਹੀ ਪਾਲਾ ਹੋ
ਆ ਇੱਥੇ
ਆ ਦੇਖੋ, ਮੈਂ ਲਾਲ ਲਾਲ ਤੋੜਿਆ, ਦੇਖੋ ਫਰੈਂਡ।
ਜਾਣਗੇ ਸਹੀ।
ਕੱਢ ਕੇ ਰੱਖ ਲਈ ਤੇ ਗਿਰ ਜਾਣਗੇ, ਬੜੇ ਸੋਹਣੇ ਬਣ ਜਾਣਗੇ।
ਨਹੀਂ, ਤੂੰ ਇੱਥੇ ਹੀ ਰੱਖ ਲੈ ਤਾਂ ਕੱਚੇ।
ਔਰ ਇਸ ਟੋਕਰੀ ਤਾਂ ਕਿਆ ਮੈਂ ਵਧੀਆ ਗਿਰ ਜਾਂਦਾ।
ਬੱਠਲ ਲਿਆ ਕੇ ਬਸ ਤਾਂ ਬੱਠਲ ਵੀ ਭਰ ਲਿਆ ਬੇਰਾਂ ਦਾ।
ਆ ਸਾਰੇ ਸਾਫ ਆ।
ਸਾਨੂੰ ਲਿਆਂਦੇ ਇੱਕ ਮੈਨੂੰ।
ਮੈਨੂੰ ਕੀ ਪਤਾ।
ਵਾਧੂ ਖੜੇ ਉਹਨਾਂ ਦੇ ਸਿੱਧੇ ਲਿਆ ਕੇ ਰੱਖ ਲਾਂਗੇ।
ਹਾਂ, ਇਹ ਕਿਹਾ ਜਿਵੇਂ ਫੋਨ ਸੀ ਉਦੋਂ ਕਿ ਸਾਨੂੰ ਭੇਜ ਦਿਓ ਤੁਸੀਂ ਆਹ ਤਾਂ ਖਾਂਦੇ ਨਹੀਂ।
ਨਹੀਂ ਨਹੀਂ ਤਾਂ ਜਾਣਾ ਤੁਸੀਂ, ਮੈਂ ਹੁਣ ਮੇਥੇ ਪੱਟਣ ਜਾਣਾ ਸੀਗਾ, ਗੁੱਟੀਆਂ ਲਿਆਉਣੀਆਂ ਸੀ ਮੈਂ ਬਣਾ ਕੇ, ਮੈਂ ਚੱਲ
ਕੰਡੇ ਵੀ ਕੰਨ ਵੱਜ ਗਏ ਹੱਥਾਂ ਤੇ।
ਤੁਸੀਂ ਵੇਚ ਕਰੋ, ਉਹ ਤਾਂ ਤੁਸੀਂ ਵੇਚ ਲਿਆ ਕਰੋ।
ਮੈਂ
ਸ਼ਹਿਰ ਤਾਂ 20 ਰੁਪਏ ਗੁੱਟੀ ਵੇਚ।
ਬੇਰ ਚੁੱਕ ਲਿਆ, ਦੇਖੋ ਸਾਰੇ ਲਾਲ ਲਾਲ, 50 ਰੁਪਏ ਕਿਲੋ। Sonu Kaur ਨੇ ਰੇਹੜੀ ਲਾਈ ਆ, ਸਾਰੇ ਜਣੇ ਜ਼ਰੂਰ ਆਇਓ। ਆ ਦੇਖੋ ਭਰ ਕੇ, ਪੂਰਾ ਭਰ ਕੇ ਲੈ ਕੇ ਆਣਾ। ਮੈਂ ਕਿ ਤੋੜ।
ਪੇਂਦੂ ਵਾਲੇ ਲੈ ਕੇ ਜਾਵਾਂਗੇ।
ਤੰਦੂ ਵਾਲੇ ਵੀ ਇਹ ਜ਼ਿਆਦਾ ਸਵਾਦ ਹੁੰਦੇ ਆ।
ਚੱਲ ਫਿਰ ਚੜ ਜਾ ਤਾਂ। ਹਾਂ ਵਾਲੀ ਟਾਹਣੀ ਜੀ ਫੜ ਕੇ ਹਿਲਾ ਦੇ। ਆਏ ਤੇ ਚੜ ਜਾ।
ਕੀ ਆਇਆ?
ਪੇਂਦੂ ਬੇਰ ਵੀ ਵਿੱਚ ਹੀ ਆਏ ਆ।
ਮੈਂ ਕਿਹਾ ਕੀ ਆਇਆ?
ਪੇਂਦੂ ਬੇਰ ਵੀ ਵਿੱਚ ਹੀ ਆਏ ਆ ਫਰੀ ਚ।
ਮੇਰੇ ਸਾਰੇ ਸਾਹ ਮੁੱਕ ਜਾਣੇ, ਬੇਰ ਨੇ ਨਹੀਂ ਆਉਣਾ। ਤੇ ਮੇਰਾ ਬਾਈ ਵੀ ਲੱਗ ਗਿਆ ਨਾਲ ਹੀ ਵਿਚਾਰਾ। ਭਾਬੀ ਕਿੱਧਰ ਲੱਗ ਗਈ? ਮੈਂ ਕਿਹਾ ਲਿਆਓ ਫੜਾਓ।
ਚੱਲ।
ਮੈਂ ਵੀ ਤਾਂ ਕੰਮ ਚੁੱਕਣ ਵਾਲਾ ਕੰਮ ਬੜਾ ਭੈੜਾ ਲੱਗਦਾ।
ਆਹ ਦੇਖੋ ਜੀ, ਇੱਕ ਬੇਰ ਵੀ ਨਹੀਂ ਛੱਡਦੀ ਥੱਲੇ, ਕੱਚੇ ਵੀ ਇਕੱਠੇ ਕਰੀ ਜਾਂਦੀ ਆ।
ਨਾ ਕੋਈ ਨਹੀਂ ਸਾਡੇ, ਬਹੁਤ ਮਿਹਨਤ ਲੱਗੀ ਆ।
ਮੈਂ ਉਹਨਾਂ ਨੂੰ ਆਇਆ ਕਿ ਕਮੈਂਟਾਂ 'ਚ ਲਿਖ ਕੇ ਦੱਸੋ ਤੁਹਾਨੂੰ ਬੇਰ ਕਿੰਨੇ ਖਵਾਈਏ।
ਕਿਵੇਂ
ਕਮੈਂਟਾਂ 'ਚ ਲਿਖ ਕੇ ਦੱਸੋ ਬੇਰ ਖਾਣੇ ਆ।
ਕਿਆ ਹੈ? ਕਮੈਂਟ ਕਰੋ ਜਿਨ੍ਹਾਂ ਨੇ ਖਾਣੇ ਆ।
ਹੂੰ।
Sonu Kaur ਨੇ ਰੇਹੜੀ ਲਾਈ ਹੈ ਬੇਰਾਂ ਦੀ।
ਫਰੈਂਡ ਮੇਰਾ ਕੱਦ ਹੈ ਨੀ, ਪਰ ਮੈਂ ਛਾਲ ਮਾਰ ਕੇ ਲਾਉਂਗੀ। ਮੈਂ ਕਿਹਾ ਬੱਚੇ ਪੈਂਦੂ ਮੇਰਾ ਦੀ ਪਈ ਆ।
ਡੈਡੀ ਉਹ ਫੜਾ ਕੇ ਉਹ ਦੇਗਾ ਦਾ ਮੰਮੀ ਉਹ
ਕਿਹੜਾ?
ਆ ਕੇ।
ਵਾਲਾ। ਨਹੀਂ, ਕੁਰਸੀ ਫੜਾ ਦੇ।
ਚਲੋ ਚਲੋ, ਆਹ ਟੱਬ ਨਹੀਂ ਕਰਦੇ ਆ ਸਾਰੇ।
ਹਾਂਜੀ, ਮੈਂ ਕਿਹਾ ਤੋੜ ਲੈ ਫਿਰ, ਇਕੱਠੇ ਕਰ ਲੈ ਫਿਰ।
ਹੋਰ।
ਉਹ ਦੇਖੋ ਗੱਟਾ ਭਰ ਲਿਆ ਸੀ, ਝੋਲਾ ਭਰ ਲਿਆ ਸੀ।
ਗੱਟਾ ਨਹੀਂ, ਝੋਲਾ ਗਾ।
ਹੁਣ ਆਪਾਂ ਚੱਲੇ ਆ। ਬੇਰ ਤਾਂ ਮੈਂ ਕੋਲ ਰਹਿ ਗਿਆ ਹਜੇ।
ਸਾਰੀ ਬੇਰੀ ਥੋੜੀ ਲੈ ਕੇ ਜਾਣੀ ਹੁਣ।
ਹੁਣ ਨਹੀਂ ਸਾਡਾ ਦੇਣਾ ਜਦੋਂ ਹੁਣ ਤਾਂ ਪਤਾ ਹੀ ਨਹੀਂ ਹੋ ਜੂਗਾ।
ਸਾਰੇ ਬੇਰ ਹੀ ਖਾਲੀ ਕਰ ਦਿੰਦੇ ਆ ਅਸੀਂ।
ਆਪ ਹੈ ਥੋੜੇ 20
ਹੁਣ ਤਾਂ ਸਰੋਂ ਵੀ ਹੁਣ ਵੱਢ ਕੇ ਆਉਣਗੇ।
ਕੀ ਦਾ ਸੀ?
ਲੈ ਆ ਘਰੇ। ਚਲ ਮੈਂ ਕਿਹਾ
ਇਹ ਚ ਪਾਇਆ ਮੈਂ ਜਾਣ ਕੇ।
ਪਾਇਆ।
ਬਾਹਰ ਜਾ ਕੇ ਬੈਠ।
ਹਾਂ, ਧਿਆਨ ਨਹੀਂ ਕਰਨ ਕਰ ਕਰਦੀ।
ਕਿੰਨਾ ਡਾਕੀ ਰੱਖੇ।
ਅਮੇਜ਼ਿੰਗ। ਮੁਸ਼ਕਿਆ ਆ। ਚੱਲ ਚੰਗਾ ਚੰਗਾ ਨੀ ਭੈਣੇ।
ਚੱਲੀਏ?
ਹੋਰ।
ਚਲੋ ਜੀ, ਹੁਣ ਸਾਡੇ ਜਾਣ ਦਾ ਟਾਈਮ ਹੋ ਗਿਆ। ਆਹ ਬੇਰੀ ਵਿਹਲੀ ਕਰਨੀ ਸੀ ਬਈ, ਆਹ ਦੇਖੋ। ਹਾਂਜੀ, ਤੇ ਆਪਾਂ ਆ ਗਏ ਸੀ ਘਰੇ। ਕੀ ਕਰੀ ਜਾਂਦੇ ਓਏ?
ਸਮੋਸੇ।
ਹਾਂ, ਸਮੋਸੇ। ਓਕੇ। ਲਓ ਜੀ, ਆਪਾਂ ਪਹੁੰਚੇ ਸੀ ਘਰੇ ਤੇ ਦੀਦੀ ਬਣਾਉਣ ਲੱਗੇ ਸਮੋਸੇ ਤੇ ਆਪਾਂ ਵੇਖਦੇ ਆਂ ਬਾਅਦ ਚੋਂ। 10 ਮਿੰਟ ਰੈਸਟ।